ਕੌਡੀ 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 ਕੌਡੀ।
ਨਾਲ ਕਹਿੰਦੇ ਬਰ ਕੁਵਿਕ ਟਾਇਰ ਦਾ ਸੁੱਖਾ ਰੰਧਾਵਾ ਅਮਨੇ।
ਰੁਪਿੰਦਰ ਦੋਦੇ ਦੀ ਰੇਡ ਪੈ ਰਹੀ ਹੈ ਸ਼ਾਹਕੋਟ ਵੱਲੋਂ। ਰੁਪਿੰਦਰ ਦੋਦੇ ਦੀ ਰੇਡ, ਚਿੱਟੀ ਵਾਲਾ ਤੇ ਕਹਿੰਦੇ ਕਾਲੇ ਸੰਘਿਆਂ ਵਾਲਾ। ਹਾਂ, ਗਰਾਊਂਡ ਕਲੀਅਰ ਰੱਖਿਆ ਕਰਨ ਜੱਫਿਆਂ ਵਾਲੀ ਮਸ਼ੀਨ।
ਆਓ ਜੱਫਿਆਂ ਵਾਲੀ ਮਸ਼ੀਨ।
ਕਹਿੰਦਾ ਅੱਜ ਪਿੰਡ ਆਏ।
ਆਓ ਕਹਿੰਦੇ ਸੁੱਖਾ ਰੰਧਾਵਾ ਵੱਡੇ ਵੀਰ ਆਪਣੇ ਮਿੱਤਰਾਂ ਦੇ ਨਾਲ ਹਰਮਨ ਚਾਲ ਜੀ ਦਿਲੋਂ ਦੁਆਵਾਂ ਨੇ ਬਾਈ ਜੱਸੇ ਹੋਣੀ ਮਾਨ ਨੇ ਜ਼ਿੰਦਗੀ ਦਾ। ਹੈਪੀ ਸੰਘਾ ਵੱਡਾ ਵੀਰ ਹੈ। ਆਓ ਪਾਲੀ ਮੇਰੇ ਮਿੱਤਰੋ, ਓਏ ਐਨੇ ਵੱਡੇ ਵੱਡੇ ਫੜੇ ਅਮਨਿਆ ਕਰੋ ਜ਼ਿਕਰ।
ਜੱਫਿਆਂ ਵਾਲੀ ਮਸ਼ੀਨ ਤਾਜਾ ਕਹਿੰਦਾ ਜੱਫਾ ਲੱਗੂ ਹੀ ਲੱਗੂ ਸੌ ਪਰਸੈਂਟ ਲਾ ਦੇ ਆ ਮੈਕ ਦੀ ਆਵਾਜ਼। ਆਓ ਸਾਹਮਣੇ ਇਸ ਵੇਲੇ ਰੁਪਿੰਦਰ ਰੇਡ ਪਾਉਣ ਦੇ ਲਈ ਵਾਧਾ ਹੋਇਆ ਰੁਪਿੰਦਰ ਦੋਦੇ ਵਾਲਾ। ਹੁਣ ਵੇਖਦਾ ਵੀ ਜੱਫਿਆਂ ਵਾਲੀ ਮਸ਼ੀਨ, ਚਿੱਟੀ ਵਾਲਾ ਜੱਗਾ, ਨਕੋਦਰ ਦੀ ਟੀਮ ਦਾ ਜਤਿੰਦਰ ਜਾਂ ਫਿਰ ਸੀਤਾ, ਕੌਣ ਜੱਫਾ ਲਾਵੇਗਾ? ਗੱਲ ਸਮੇਂ ਦੀ। ਸਨੀ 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 ਸਨੀ, ਇਹ ਸਨੀ ਜੱਫਿਆਂ ਵਾਲੀ ਮਸ਼ੀਨ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ, ਸੌ ਪਰਸੈਂਟ ਸੈਮੀਫਾਈਨਲਾਂ 'ਚ ਮੋਟਰਸਾਈਕਲ ਤਿਆਰ ਨੇਤ ਵੀ ਪੱਕੇ ਹੀ ਆਊਗਾ। ਸਾਹਮਣੇ ਕਬੱਡੀ ਦੇਸੀ ਨੇ ਪਾ ਦਿੱਤੀ ਹੈ।
ਆਓ ਦੇਸੀ ਨੇ ਕਹਿੰਦੇ ਕਬੱਡੀ ਪਾਤੀ ਹੈ ਮੇਰੇ ਮਿੱਤਰੋ। ਯਾਬੇ ਬੋਜਫੇ ਸੁੱਖਾ ਰੰਧਾਵਾ ਹੈਪੀ ਸੰਘਾ ਪਿਰਥੀ ਬੱਲ ਬਾਈ ਕਮਲ ਹੁਣੀ ਉਹ ਨਾ ਬੋਣੀ ਸਾਰੇ ਭਰਾ ਕਹਿੰਦੇ ਵੀ ਯਾਬੇ ਬੋਝ ਲਈ ਤਿੰਨ ਹਜ਼ਾਰ ਦੇ ਬਹੁਤ ਵੱਡੇ ਮਾਣ ਤੇ ਸਨਮਾਨ ਜਿਹੜੇ ਨੀਟਾ ਸਰਾਏ ਜੀ ਸਤਿਕਾਰ ਦੇ ਯੋਗ ਨੇ। ਅਮਰੀਕ ਦੇ ਅਮਨ ਦੇ ਲਈ ਵੱਡੇ ਪਿਆਰ ਸਾਡੇ ਉਸਤਾਦ ਨੇ ਨੀਟਾ ਸਰਾਏ ਜੀ, ਮੈਨੂੰ ਧੰਨਵਾਦ ਹੈ।
ਟੱਕਰ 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 ਚੱਲ ਗਿਆ ਚੱਕਰ ਕਾਲੇ ਸੰਘੇ, ਚੱਲ ਗਿਆ ਚੱਕਰ, ਪੈ ਗਈ ਟੱਕਰ, ਚੱਲ ਗਿਆ ਚੱਕਰ ਕਾਲੇ ਸੰਘੇ, ਆਓ ਕਾਲੇ ਸੰਘੇ
ਕਾਲੇ ਸੰਘੇ
ਹੈਪੀ ਭੰਗੜਾ ਪਾਈ ਜਾਂਦਾ, ਸਨੀ ਜੱਫੇ ਲਾਈ ਜਾਂਦਾ, ਲੋਕਾਂ ਤੋਂ ਲਲਕਾਰੇ ਮਰਾਈ ਜਾਂਦਾ
ਉਧਰ ਲਲਕਾਰੇ ਮਰਾਈ ਜਾਂਦਾ ਹੈ ਅਮਨੇ।
ਹੈਨਾ। ਅਗਲੀ ਰੇਡ ਪਾਉਣ ਆ ਗਿਆ। ਆਓ ਸਾਹਮਣੇ ਸ਼ਾਹਕੋਟ ਨਕੋਦਰ ਦਾ ਮੈਚ, ਦੁਨੀਆ ਪੱਬਾਂ ਭਾਰ, ਕਾਲੇ ਸੰਘਿਆਂ ਤੇ ਖੇਡ ਰਹੇ ਸਟਾਰ, ਪੁੱਜੇ ਨੇ ਹੈਪੀ ਸੰਘੇ ਦੇ ਯਾਰ। ਸਨੀ ਕਾਲੇ ਸੰਘਿਆਂ ਵਾਲਾ ਜਾਫੀ ਵੀ ਤਕੜਾ ਤੇ ਬੰਦਾ ਵੀ ਦਿਲਦਾਰ ਹੈ।
ਉਹ ਬੰਦਾ ਵੀ ਦਿਲਦਾਰ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।